ਛੁਰੀਆਂ ਲਾ ਕੇ ਤਿਆਰ।
ਇਹ ਜਿਹੜਾ ਵੀ ਲੋਹਾ ਮੁੜਦਾ ਨਹੀਂ ਹੁੰਦਾ ਤਾਂ ਕਰਕੇ?
ਇਹ ਮੁੜਦਾ ਨਹੀਂ ਗਾ ਜੀ, ਪੱਕਾ ਹੁੰਦਾ ਜੀ।
ਪੱਕਾ। ਇਹਨੂੰ ਇਹ ਕਹਿੰਦੇ ਵੀ ਰੇਤੀ ਲਾਉਣ ਦੀ ਵੀ ਲੋੜ ਨਹੀਂ ਹੁੰਦੀ, ਇਹ ਮਿੱਟੀ ਨਾਲ ਜਦੋਂ ਇਹ ਮੈਂ ਲਵਾਉਣੀ ਸੀ ਕਹੀ ਨੂੰ ਛੁਰੀ, ਤੇ ਜਦੋਂ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ ਵੀ ਸੱਜਣੋ ਛੁਰੀ ਕਿੱਥੋਂ ਲਵਾਈਏ, ਤੇ ਮੈਨੂੰ ਕਈਆਂ ਨੇ ਇਹ ਗੱਲ ਕਹੀ, ਕਹਿੰਦਾ ਵੀ ਤੂੰ ਐਂ ਕਰ, ਮੋਟਰਸਾਈਕਲ ਚੱਕ ਤੇ ਇੱਥੋਂ 30-35 ਕਿਲੋਮੀਟਰ ਦੂਰ ਆ ਪਿੰਡ ਖਾਰਾ, ਤੇ ਖਾਰੇ ਤੋਂ ਛੁਰੀ ਲਵਾ ਲਿਆ ਤੇ ਸਾਰੀ ਉਮਰ ਯਾਦ ਰੱਖੇਗਾ।
ਆਪ ਹੀ ਇਹਦਾ ਮੂੰਹ ਨਿਕਲਦਾ।
ਮੈਂ ਕਿਹਾ ਯਾਰ ਛੁਰੀ ਲਾਉਣੀ ਹੈ ਕਿੱਡੀ ਖਾਸ ਗੱਲ, ਇੱਥੋਂ ਕਿਤੇ ਮਾੜੇ ਮੋਟੇ ਮਿਸਤਰੀ ਤੋਂ ਲਵਾ ਲੈਨੇ ਆ। ਪਰ ਉਹ ਕਹਿੰਦੇ ਨਹੀਂ, ਇੱਕ ਵਾਰ ਤੂੰ ਖਾਰੇ ਜਾ ਕੇ ਛੁਰੀ ਤਾਂ ਲਵਾ ਕੇ ਆ ਤੇ ਨਾਲੇ ਉੱਥੇ ਇੱਕ ਤਾਂ ਕਹੀ ਲੈ ਕੇ ਆਈ ਤੇ ਸਾਰੀ ਉਮਰ ਯਾਦ ਪਿਆ ਰੱਖੇਗਾ। ਤੇ ਦੋਸਤੋ ਵਾਕਈ ਜਦੋਂ ਮੈਂ ਇੱਥੇ ਆਇਆ, ਮੈਂ ਦੋਸਤੋ ਕਹੀ ਨੂੰ ਛੁਰੀ ਲਵਾਈ ਆ। ਦੇਖੋ ਜੀ, ਆਹ ਕਹੀ ਨੂੰ ਮੈਂ ਛੁਰੀ ਲਵਾਈ ਆ ਤੇ ਭੈੜੀ ਜੀ ਗੰਦੀ ਜੀ ਕਹੀ ਮੇਰੀ ਬਿਲਕੁਲ ਐ ਨਵੀਂ ਨੁੱਕ ਬਣਾਤੀ ਚੋਬਰਾਂ ਨੇ। ਤੇ ਦੋਸਤੋ ਕਰਦੇ ਆ ਗੱਲਬਾਤ ਬਾਪੂ ਨਾਲ ਤੇ ਨਾਲੇ ਪੁੱਛਦੇ ਆ ਵੀ ਕੀ ਹਿਸਾਬ ਕਿਤਾਬ ਆ ਛੁਰੀ ਛਰੀ ਲਵਾਈ ਦਾ ਤੇ ਕਹੀ ਨਵੀਂ ਦਾ ਕੀ ਰੇਟ ਆ ਤੇ ਕੀ ਇਹੋ ਜਿਹਾ ਖਾਸ ਇਹ ਕਹੀਆਂ ਚ ਪਾਉਂਦੇ ਨੇ ਵੀ ਜਿਹੜੀਆਂ ਇਹਨਾਂ ਦੀਆਂ ਇੰਨੀਆਂ ਮਸ਼ਹੂਰ ਕਹੀਆਂ ਨੇ। ਠੀਕ ਆ ਦੋਸਤੋ, ਤੇ ਬਾਕੀ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਕਰਦੇ ਆ ਜੀ ਸਟਾਰਟ। ਪਹਿਲਾਂ ਤਾਂ ਬਜ਼ੁਰਗੋ ਆਪਦਾ ਨਾਂ ਦੱਸੋ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਸਰਦਾਰ ਗਿਆਨ ਸਿੰਘ ਹੈ ਜੀ।
ਅੱਛਾ ਜੀ, ਤੇ ਸਭ ਤੋਂ ਪਹਿਲਾਂ ਜਦੋਂ ਕੰਮ ਸ਼ੁਰੂ ਹੋਇਆ ਸੀ ਉਹ ਤੁਹਾਡੇ ਫਾਦਰ ਸਾਹਿਬ ਨੇ ਕੀਤਾ ਸੀ?
ਸਾਡੇ ਫਾਦਰ ਸਾਹਿਬ ਸਾਡਾ ਸੰਸਕ੍ਰਿਤ ਕੰਮ ਕਰਦੇ ਹੁੰਦੇ ਸੀਗੇ।
ਅੱਛਾ ਜੀ।
ਪਹਿਲਾਂ ਤੋਂ ਲੈ ਕੇ ਸਾਡਾ ਖਾਨਦਾਨ ਹੀ ਇਹ ਕੰਮ ਹੀ ਕਰਦਾ ਹੈ।
ਅੱਛਾ, ਕੀ ਨਾਂ ਜੀ ਤੁਹਾਡੇ ਫਾਦਰ ਸਾਹਿਬ ਦਾ?
ਸਰਦਾਰ ਈਸ਼ਰ ਸਿੰਘ ਮਿਸਤਰੀ।
ਈਸ਼ਰ ਸਿੰਘ ਮਿਸਤਰੀ।
ਹਾਂਜੀ।
ਕਿੰਨਾ ਪੁਰਾਣਾ ਕੰਮ ਆ ਜੀ ਤੁਹਾਡਾ ਕਹੀਆਂ ਦਾ?
ਸਾਡਾ ਇਹ ਤਕਰੀਬਨ 60-62 ਸਾਲ ਤੋਂ ਸਾਡੇ ਬਾਪ ਕੰਮ ਕਰਦੇ ਸੀਗੇ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਨੂੰ ਇਹ ਤੇ ਸਹੂਲਤ ਸਮਝ ਗਈ।
ਹਾਂਜੀ।
ਫਿਰ ਅਸੀਂ ਕਰਨ ਆਪਣੇ ਨਾਲ।
ਕਿੰਨੇ ਭਰਾ ਕੰਮ ਕਰਦੇ ਜੇ ਖਾਰੇ ਵਿੱਚ ਕਹੀਆਂ?
ਅਸੀਂ 6 ਭਾਈ ਕਾ 6 ਭਾਈਆਂ ਦੀ ਵਰਕਸ਼ਾਪ ਪਈਆਂ ਨੇ ਸਾਡੀਆਂ ਜੀ।
ਅੱਛਾ, 6 ਭਾਈ ਸੀਗੇ, ਉਹਨਾਂ ਦੀਆਂ ਵਰਕਸ਼ਾਪਾਂ ਹੀ ਨੇ। ਅੱਛਾ ਜੀ।
ਸਭ ਤੋਂ ਪੁਰਾਣਾ ਕੰਮ ਯਾਨੀ ਸਭ ਤੋਂ ਪਹਿਲਾਂ ਮੈਂ ਹੀ ਕਰਦਾ ਜੀ।
ਕਿੰਨੇ ਭਾਈ ਇੱਥੇ ਇਸ ਵਕਤ ਹੁਣ ਕਹੀਆਂ ਦਾ ਕੰਮ ਕਰਦੇ ਤੁਹਾਡੇ?
ਇੱਥੇ ਅਸੀਂ 4 ਭਾਈ ਸੀ ਕਹੀਆਂ ਦਾ ਕੰਮ ਇੱਥੇ ਕਰਦੇ।
4 ਭਾਈ। ਤੇ ਸਭ ਤੋਂ ਜਿਹੜੀ ਪੁਰਾਣੀ ਦੁਕਾਨ ਸੀ ਇਹ ਸੀ ਆਪਣੀ?
ਸਭ ਤੋਂ ਪੁਰਾਣੀ ਦੁਕਾਨ ਹੈ।
ਇੱਥੇ ਯਾਨੀ ਕਿ ਬਾਪੂ ਜੀ ਪਹਿਲਾਂ ਕੰਮ ਕਰਦੇ ਸੀ, ਉਹਨਾਂ ਨੇ ਸ਼ੁਰੂ ਕੀਤਾ ਸੀ। ਕਿੰਨੀ ਕੁ ਦੂਰੋਂ ਲੋਕ ਆਉਂਦੇ ਆ ਤੁਹਾਡੇ ਕੋਲੇ ਕਹੀਆਂ ਬਣਾਉਣ?
ਦੂਰ ਤੱਕ, ਸਭ ਬੀਕਾਨੇਰ ਤੱਕ, ਰਾਜਸਥਾਨ ਤੱਕ ਸਾਡੇ ਕੋਲ ਕਹੀਆਂ ਆਉਣ ਵਾਸਤੇ ਵੀ ਆਉਂਦੇ, ਨਵੀਆਂ ਕਹੀਆਂ ਲੈਣ ਵਾਸਤੇ ਵੀ ਆਉਂਦੇ।
ਕਹੀਆਂ ਜਾਂਦੀਆਂ। ਕੈਨੇਡਾ ਅਮਰੀਕਾ ਤੱਕ ਜਾਂਦੀਆਂ ਜੀ। ਸਪੈਸ਼ਲ ਛੁਰੀ ਲਵਾਉਣ ਵਾਸਤੇ ਤੁਹਾਡੇ ਕੋਲ ਇੰਨੀ ਦੂਰੋਂ ਆਉਂਦੇ ਲੋਕ। ਹਾਂਜੀ। ਤੇ ਦਿਹਾੜੀ ਦੀਆਂ ਤੁਸੀਂ ਕਿੰਨੀਆਂ ਕੁ ਕਹੀਆਂ ਸੇਲ ਕਰ ਦਿੰਦੇ ਹੋ ਆਈਡੀਆ?
ਜਿਹੜੀਆਂ 8-10 ਕਹੀਆਂ ਤਾਂ ਸਾਡੀਆਂ 10 ਕੇ ਲੱਗ ਜਾਂਦੀਆਂ।
8-10 ਕਹੀਆਂ ਤਾਂ ਲੱਗਦੀਆਂ ਹੀ ਲੱਗਦੀਆਂ। ਤੇ ਛੁਰੀਆਂ ਕਿੰਨੀਆਂ?
ਜਿਹੜੀਆਂ 15-20 ਰੋਜ਼ ਸਾਡੀਆਂ ਰੋਜ਼ ਦੀਆਂ ਲੱਗ ਜਾਂਦੀਆਂ।
15-20 ਛੁਰੀਆਂ ਹਰ ਰੋਜ਼ ਦੀਆਂ।
ਵਾਹਿਗੁਰੂ।
ਤੇ ਕਹੀ ਵਿਖਾਓਗੇ ਕੋਈ ਵਧੀਆ ਤਿਆਰ ਕੀਤੀ ਹੋਈ ਤੁਹਾਡੀ, ਜਿਹੜੀ ਤੁਹਾਡੇ ਹੱਥੀਂ ਬਣੀ ਹੋਵੇ?
ਹਾਂਜੀ ਹਾਂਜੀ।
ਤੇ ਤਿਆਰ ਕੀਤੀ ਹੋਵੇ, ਕਿਉਂਕਿ ਸਾਡੇ ਤਾਊ ਨੇ ਵੀ ਲੈਣੀ ਆ। ਆ ਜਾ ਵੀ ਕਾਕੇ, ਕੱਢ ਕੇ ਨਹੀਂ ਕਹੀ। ਤੇ ਬਾਪੂ ਜੀ ਕਹੀਆਂ ਦੇ ਨਾਲ ਨਾਲ ਕੋਈ ਹੋਰ ਵੀ ਕੰਮ ਆਪਣਾ?
ਹੋਰ ਅਸੀਂ ਆਹ ਰੇਹੜੀਆਂ ਬਣਾਉਂਦੇ ਆ ਜੀ।
ਰੇਹੜੀ ਜਾਣੀ ਕਿ ਪੱਠਿਆਂ ਪੁੱਠਿਆਂ ਵਾਸਤੇ?
ਤਿੰਨ ਟਾਇਰਾਂ ਵਾਲੀਆਂ ਰੇਹੜੀਆਂ ਤਿਆਰ ਕਰਦੇ ਆ ਜੀ।
ਅੱਛਾ ਜੀ।
ਹੋਰ ਗੇਟ ਗਰਿੱਲਾਂ ਦਾ ਕੰਮ ਵੀ ਕਰਦੇ ਆ।
ਗੇਟ ਗਰਿੱਲਾਂ ਦਾ ਕੰਮ।
ਨਾਲ ਸਾਡਾ ਆਰੇ ਦਾ ਕੰਮ ਵੀ ਹੈਗਾ, ਆਰੇ ਦਾ ਕੰਮ।
ਅੱਛਾ, ਇਹ ਇੱਕ ਨਾ ਮੈਨੂੰ ਦੱਸੋ ਵੀ
ਖੇਤੀਬਾੜੀ ਦੇ ਜਿੰਨੇ ਵੀ ਸੰਦ ਹੈਗੇ ਉਹ ਮੈਨੂੰ ਰਿਪੇਅਰਿੰਗ ਵੀ ਕਰਨਾ।
ਅੱਛਾ, ਰਿਪੇਅਰ ਦਾ ਵੀ ਕੰਮ ਆ। ਤੇ ਆਹ ਜਿਹੜਾ ਟੋਕਾ ਜਿਹੜਾ ਲਾ ਰੱਖਿਆ ਇਹ?
ਹਾਂਜੀ, ਇਹ ਫਿਰ ਆਂਢ ਗੁਆਂਢ ਦੇ ਜਿਹੜੇ ਲੋਕ ਆ ਪੱਠੇ ਕੁਤਰਦੇ ਆ ਕੇ ਜੀ।
ਅੱਛਾ, ਵੀ ਤੁਸੀਂ ਯਾਨੀ ਕਿ ਲਾ ਰੱਖਿਆ ਵੀ ਲੋਕ ਆਣ ਕੇ ਪੱਠੇ ਕੁਤਰ ਕੇ ਇੱਥੋਂ ਲੈ ਜਾਂਦੇ।
ਮੈਨੂੰ ਸਾਡੇ ਤਿੰਨ ਚਾਰ ਪਸ਼ੂ ਹੈਗੇ, ਸਾਡੇ ਤਿੰਨ ਚਾਰ ਪਸ਼ੂ ਪਲੀ ਜਾਂਦੇ ਜੀ ਬਸ।
ਉਹ ਠੀਕ ਆ, ਵੀ ਉਹ ਪੱਠੇ ਆ, ਕੋਈ ਅੱਧਾ ਟੋਕਰਾ ਦੇ ਗਿਆ, ਕੋਈ ਟੋਕਰਾ, ਉਹ ਤੁਹਾਡੇ ਫ੍ਰੀ ਪਲ ਜਾਂਦੇ ਆ।
ਨਹੀਂ, ਪਸ਼ੂਆਂ ਨੂੰ ਫਰੀ ਪੱਠੇ ਮਿਲਦੇ ਆ।
ਅੱਛਾ, ਪਸ਼ੂ ਵੀ ਰੱਖੇ ਹੋਏ ਤੁਸੀਂ। ਮੈਨੂੰ ਇਹ ਦੱਸੋ ਵੀ ਆਹ ਲੋਹਾ ਕੀ ਚੀਜ਼ ਹੁੰਦੀ ਹੈ, ਵੀ ਆਹ ਜਿਹੜਾ ਕਹੀ ਆ ਬਣਦੀ ਕਾਹਦੀ ਆ, ਕੀ ਚੀਜ਼ ਆ, ਇਸ ਬਾਰੇ ਦੱਸੋ ਮਾੜਾ ਜਿਹਾ।
ਇਹ ਜਿਹੜਾ ਜੀ ਅਸੀਂ ਇਹ ਟਰੱਕ ਦੇ ਪਟੇ ਆ ਜਿਹੜੇ ਹੁੰਦੇ ਆ।
ਟਰੱਕ ਦੇ ਪਟੇ ਮਤਲਬ?
ਹਾਂਜੀ, ਇਹ ਅਸੀਂ ਉਹਨਾਂ ਨੂੰ ਖੰਨੇ ਤੋਂ ਰਲਾ ਕੇ ਲੈ ਕੇ ਆਉਣੇ ਜੀ।
ਖੰਨੇ ਤੋਂ?
ਹਾਂਜੀ।
ਅੱਛਾ, ਰਲਾ ਕੇ ਲੈ
ਇਹਨਾਂ ਨੂੰ ਵੇਲ ਦਿੰਦੇ ਆ ਏਲਨੇ ਵਿੱਚ ਦੀ।
ਵੇਲਣੇ ਵਿੱਚ ਦੀ ਪੱਤਰਾ ਬਣਾ ਦਿੰਦੇ ਆ।
ਪੱਤਰਾ ਬਣਾ ਦਿੰਦੇ ਜੀ। ਪੱਤਰਾ ਬਣਾ ਕੇ ਉਹਦੇ ਮੂਹਰੇ ਇੱਕ ਆਹ ਛੁਰੀ ਆਉਂਦੀ ਸਾਡੀ ਜਿਹੜੀ ਵੇਲਣੇ ਦੀ ਸਪੈਸ਼ਲ ਹੁੰਦੀ ਹੈ।
ਅੱਛਾ ਜੀ।
ਇਹ ਬਹੁਤ ਜ਼ਿਆਦਾ ਹਾਰਡ ਹੁੰਦੀ ਹੈ।
ਅੱਛਾ ਜੀ।
ਇਹ ਕੱਟ ਕੇ ਅਸੀਂ ਇਹਦੇ ਫਿਰ ਮੂਹਰੇ ਅਸੀਂ ਜਿੰਨੀ ਵੀ ਹੈਗੇ ਇਹਦੇ ਮੂਹਰੇ ਛੁਰੀ ਲਾ ਦਿੰਦੇ ਹਾਂ।
ਠੀਕ।
ਜਿੰਨੀਆਂ ਵੀ ਛੁਰੀਆਂ ਸਾਰੀਆਂ ਨਵੀਆਂ ਛੁਰੀਆਂ ਲਾ ਕੇ, ਕਹੀਆਂ ਨਵੀਆਂ ਨਵੀਆਂ ਤਿਆਰ ਕਰਦੇ, ਸਾਰੀਆਂ ਛੁਰੀਆਂ ਲਾ ਕੇ ਤਿਆਰ।
ਇਹ ਜਿਹੜਾ ਵੀ ਲੋਹਾ ਮੁੜਦਾ ਨਹੀਂ ਹੁੰਦਾ ਤਾਂ ਕਰਕੇ?
ਇਹ ਮੁੜਦਾ ਨਹੀਂ ਗਾ ਜੀ, ਪੱਕਾ ਹੁੰਦਾ ਜੀ।
ਪੱਕਾ। ਇਹਨੂੰ ਇਹ ਕਹਿੰਦੇ ਵੀ ਰੇਤੀ ਲਾਉਣ ਦੀ ਵੀ ਲੋੜ ਨਹੀਂ ਹੁੰਦੀ, ਇਹ ਮਿੱਟੀ ਨਾਲ ਜਦੋਂ ਇਹ ਆਪਦੀ ਆਪ ਦੀ ਮੂੰਹ ਨਿਕਲ ਜੀ।
ਆਪਦੀ ਆਪ ਹੀ ਇਹਦਾ ਮੂੰਹ ਨਿਕਲਦਾ ਜੀ। ਆਹ ਹੁੰਦੀ ਹੈ ਫਿਰ ਇਹਨਾਂ ਨੂੰ। ਆਹ ਦੇਖੋ ਜੀ।
ਅੱਛਾ, ਆਹ ਰਗੜਗਾਈ ਆਹ ਪਹਿਲਾਂ ਐ ਹੁੰਦੀ ਆ। ਹਾਂਜੀ।
ਪਹਿਲਾਂ ਐ ਹੁੰਦੀ ਹੈ ਜੀ ਇਹ।
ਅੱਛਾ।
ਆਹ ਟਰੱਕ ਦਾ ਪਟਾ ਜੀ ਆਹ।
ਆਹ ਟਰੱਕ ਦਾ ਪਟਾ ਹੋ ਗਿਆ।
ਇਹ ਟਰੱਕ ਦਾ ਪਟਾ ਜੀ ਆਹ।
ਅੱਛਾ।
ਮੂਹਰੇ ਛੁਰੀ ਲੱਗੀ ਹੈ ਜੀ।
ਆਹ ਛੁਰੀ ਲਾਈ ਆ ਤੁਸੀਂ, ਠੀਕ ਆ।
ਇਹਨੂੰ ਰਗੜਾਈ ਕਰਕੇ ਹੁਣ ਸਾਫ਼ ਕਰਕੇ ਸਭ ਇੱਕ ਬਣਾ ਦਿੰਦੇ।
ਜਿਹੜੀ ਤੁਸੀਂ ਨਵੀਂ ਕਹੀ ਬਣਾਉਣੀ, ਨਵੀਂ ਕਹੀ ਨੂੰ ਵੀ ਛੁਰੀ ਲਾਉਣੀ ਲਾਉਣੀ।
ਛੁਰੀ ਲਾ ਕੇ ਬਣਾਓ।
ਜਿਵੇਂ ਮੇਰੀ ਕਹੀ ਨੂੰ ਛੁਰੀ ਨਹੀਂ ਸੀ ਹੈਗੀ ਪਹਿਲਾਂ, ਤੇ ਆਹ ਉਸ ਤੋਂ ਬਾਅਦ ਤੁਸੀਂ ਐ ਰਗੜ ਕੇ ਇਹਨੂੰ ਐ ਬਣਾ ਦਿੰਦੇ।
ਆਹ ਵੇਖੋ।
ਆਹ ਜਿਹੜੀ ਤੁਸੀਂ ਨਵੀਂ ਕਹੀ ਤਿਆਰ ਕੀਤੀ ਹੋਈ।
ਵੀ ਸਹੀ ਇਸ ਤਰ੍ਹਾਂ ਤਿਆਰ ਹੋ ਜਾਂਦਾ। ਆ ਜੀ ਯਾਰ ਰਗੜਾ ਬੈਠਾ ਮੈਂ।
ਠੀਕ ਆ ਜੀ। ਲੋ ਵੀ ਦੋਸਤੋ, ਆਹ ਕਹੀ ਨਵੀਂ ਤਿਆਰ ਆ। ਤੇ ਬਜ਼ੁਰਗੋ, ਇਹਦਾ ਪ੍ਰਾਈਸ ਕੀ ਆ? ਜੇਕਰ ਤੁਹਾਡੇ ਕੋਲ ਕੋਈ ਲੈਣ ਆਵੇ ਸੱਜਣ ਮਿੱਤਰ, ਕੀ ਪ੍ਰਾਈਸ ਆ? ਵੱਧ ਤੋਂ ਵੱਧ, ਘੱਟ ਤੋਂ ਘੱਟ ਫਿਰ?
ਇਹ ਵੀ ਇੱਕ ਪੌਣਾ ਸਾਈਜ਼ ਹੁੰਦਾ ਜੀ।
ਹਾਂਜੀ, ਪੌਣਾ ਸਾਈਜ਼ ਮਤਲਬ ਕਿੰਨਾ?
ਇਹ ਥੋੜੀ ਪੌਣੇ ਸਾਈਜ਼ ਚ 10 ਇੰਚੀ ਦੀ ਹੁੰਦੀ ਹੈ ਜੀ।
ਇੱਕ 10 ਇੰਚੀ ਦੀ ਕਹੀ ਹੁੰਦੀ ਆ।
ਇੱਕ ਹੁੰਦੀ 11.5 ਇੰਚੀ ਦੀ।
10 ਇੰਚੀ ਯਾਨੀ ਕਿ ਲੰਬਾਈ, ਇੱਕ 11.5 ਦੀ।
ਇੱਕ 11.5 ਦੀ ਹੁੰਦੀ ਹੈ, ਉਹ ਫੁੱਲ ਸਾਈਜ਼ ਹੁੰਦੀ ਹੈ।
ਠੀਕ ਹੈ। ਅੱਛਾ ਜੀ।
ਜਿਹੜੀ ਫੁੱਲ ਸਾਈਜ਼ ਦੀ ਉਹ 800 ਰੁਪਿਆ ਰੇਟ ਹੈ ਜੀ।
ਅੱਛਾ ਜੀ।
ਜਿਹੜੀ ਪੌਣੇ ਸਾਈਜ਼ ਦੀ ਉਹ 750 ਰੁਪਿਆ।
750 ਰੁਪਏ। ਤੇ ਕਹੀ ਜਿਹੜਾ ਇੱਕ ਵਾਰ ਲੈ ਗਿਆ ਉਹ ਗੁਣ ਹੀ ਗਾਊ।
ਮੁੜ ਕੇ ਉਹ ਕਹੀ ਹੋਰ ਨਹੀਂ ਵਾਹੁੰਦਾ ਕਿਤੇ।
ਅੱਛਾ ਜੀ।
ਹਾਂਜੀ।
ਤੇ ਬਜ਼ੁਰਗੋ, ਆਪਦਾ ਨੰਬਰ ਦੱਸੋ, ਆਪਦਾ ਦੱਸ ਦਿਓ ਜਾਂ ਮੁੰਡੇ ਦਾ ਵੀ, ਜਿਹੜਾ ਕੱਲ ਨੂੰ ਕੋਈ ਆਵੇ ਤੁਹਾਡੇ ਕੋਲੇ ਛੁਰੀ ਲਵਾਉਣ ਆਵੇ ਜਾਂ ਕਹੀ ਬਣਵਾਉਣ ਆਵੇ, ਲੈਣ ਆਵੇ, ਤੁਹਾਡੇ ਨਾਲ ਕਨੈਕਟ ਕਰ ਲੇ।
ਸਭ ਤੋਂ ਤੁਸੀਂ ਸਾਡੇ ਪਿੰਡ ਦੇ ਵਿੱਚ ਤੁਸੀਂ ਪੁੱਛ ਲਓ ਵੀ ਅਸੀਂ ਛੁਰੀਆਂ ਲਵਾਉਣੀਆਂ।
ਅੱਛਾ।
ਗਿਆਨ ਸਿੰਘ ਮਿਸਤਰੀ ਦੱਸਣਗੇ।
ਗਿਆਨ ਸਿੰਘ ਮਿਸਤਰੀ।
ਕਿਉਂਕਿ ਮੈਂ 12 ਸਾਲ ਦਾ ਸੀ ਜਦੋਂ ਇਸ ਕੰਮ ਦੇ ਵਿੱਚ ਲੱਗ ਗਿਆ।
ਤੁਸੀਂ ਵੱਡੇ ਲੱਗਦੇ ਜੀ ਸਭ ਤੋਂ।
ਹਾਂਜੀ।
ਤੁਸੀਂ
ਨਹੀਂ, ਦੂਜੇ ਮੇਰੇ ਤੋਂ ਛੋਟੇ ਵੀ, ਵੱਡੇ ਵੀ ਹੈਗੇ ਮੇਰੇ ਭਾਈ।
ਅੱਛਾ।
ਪਰ ਇਹ ਕੰਮ ਸਭ ਤੋਂ ਪਹਿਲਾਂ ਨਹੀਂ ਮੇਰੇ ਕੋਲ ਸਟਾਰਟਿੰਗ ਕੀਤਾ।
ਸਟਾਰਟਿੰਗ ਤੁਸੀਂ ਬਜ਼ੁਰਗਾਂ ਤੋਂ ਸਿੱਖਿਆ ਸੀ ਪਹਿਲਾਂ ਸਭ ਤੋਂ, ਹੈਂ?
ਬਜ਼ੁਰਗਾਂ ਤੋਂ। ਉਸ ਤੋਂ ਬਾਅਦ ਫਿਰ ਮੇਰੇ ਜਿੰਨੇ ਵੀ ਭਤੀਜੇ ਆ, ਦੂਜੀਆਂ ਚਾਰ ਦੁਕਾਨਾਂ ਹੈਗੀਆਂ, ਮੇਰੇ ਭਤੀਜੇ ਆ।
ਅੱਛਾ।
ਸਾਰੇ ਫਿਰ ਮੇਰੇ ਕੋਲੋਂ ਹੀ ਕੰਮ ਸਿੱਖਦੇ।
ਤੁਹਾਡੇ ਕੋਲੋਂ ਕੰਮ ਸਿੱਖ ਕੇ ਮੈਂ ਦੇਖਿਆ 6-7 ਦੁਕਾਨਾਂ ਇੱਧਰ ਤੁਹਾਡੀਆਂ ਹੀ ਆ, ਹਨਾ?
ਮੇਰੇ ਭਾਈ ਆ, ਮੇਰੇ ਭਤੀਜੇ ਆ। ਬਾਕੀ ਜਿਹੜੇ ਮੇਰੇ ਭਤੀਜਿਆਂ ਨੇ ਕੰਮ ਚੱਲਿਆ, ਉਹ ਮੇਰੇ ਕੋਲ ਤੋਂ ਬਾਅਦ ਚ ਕੰਮ ਸਿੱਖਦੇ ਰਹੇ ਮੇਰੇ ਕੋਲ।
ਮੈਂ ਉਹ ਤੁਹਾਡੇ ਭਾਈ ਨੂੰ ਪੁੱਛਿਆ, ਮੈਂ ਕਿਹਾ ਵੀ ਮੈਨੂੰ ਸਹੀ ਦੁਕਾਨ ਦੱਸੋ ਕਿਹੜੀ ਆ, ਮੈਂ ਵੀਡੀਓ ਬਣਾਉਣੀ ਆ। ਉਹ ਕਹਿੰਦਾ ਫਿਰ ਮੈਂ ਝੂਠ ਨਹੀਂ ਮਾਰਦਾ, ਫਿਰ ਤੁਸੀਂ ਗਿਆਨ ਸਿੰਘ ਕੋਲੇ ਜਾ ਵੜੋ।
ਅੱਗੇ ਮੇਰੇ ਭਾਈ ਆ। ਤੇ ਬਹੁਤ ਬਹੁਤ ਧੰਨਵਾਦ ਬਜ਼ੁਰਗੋ, ਤੁਸੀਂ ਗੱਲਬਾਤ ਕੀਤੀ।
ਧੰਨਵਾਦ ਜੀ।
ਤੇ ਨੰਬਰ ਸੱਚ ਦੱਸੋ ਕਾਕੇ, ਨੰਬਰ ਬੋਲ।
ਮੇਰਾ ਨੰਬਰ ਆਪਣਾ 99144 24316 ਜੀ।
99144 24316।
ਬੇਟੇ ਦਾ ਨੰਬਰ ਹੈ 98154 28376, ਲਖਵੀਰ ਸਿੰਘ ਜੀ ਮੇਰੇ।
98154 ਲਖਵੀਰ ਸਿੰਘ। ਤੁਹਾਡਾ ਨਾਂ ਗਿਆਨ ਸਿੰਘ ਆ, ਪਹਿਲਾ ਨੰਬਰ ਤੁਹਾਡਾ ਹੀ, ਦੂਜਾ ਤੁਹਾਡੇ ਬੇਟੇ ਦਾ।
ਬੇਟੇ ਦਾ ਨਾਮ।
ਤਾਂ ਦੋਸਤੋ, ਜੇ ਕਿਸੇ ਵੀਰ ਨੇ ਵੀ ਕਹੀ ਲੈਣੀ ਆ ਜਾਂ ਕਹੀ ਨੂੰ ਛੁਰੀ ਲਵਾਉਣੀ ਆ ਤੇ ਦੁਕਾਨ ਤੁਹਾਨੂੰ ਵਿਖਾ ਦਿੰਨਾ, ਕੋਟਕਪੂਰਾ ਰੋਡ, ਕੋਟਕਪੂਰਾ ਤੇ ਮੁਕਤਸਰ ਰੋਡ ਦੇ ਉੱਪਰ ਹੈ ਜੀ। ਆਹ ਦੁਕਾਨ ਆ ਜੀ ਗਿਆਨ ਸਿੰਘ ਧਾਲੀਵਾਲ ਦੀ। ਤੇ ਜਿਨ੍ਹਾਂ ਵੀਰਾਂ ਨੇ ਵੀ ਛੁਰੀਆਂ ਲਵਾਉਣੀਆਂ ਜਾਂ ਨਵੀਆਂ ਕਹੀਆਂ ਲੈਣੀਆਂ ਤਾਂ ਇੱਥੇ ਆਣ ਕੇ ਤੁਸੀਂ ਮਿਲ ਸਕਦੇ ਹੋ। ਬਾਕੀ ਦੋਸਤੋ, ਰੱਬ ਰਾਖਾ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।